ਲਓ ਵੀ ਮਿੱਤਰੋ, ਜਿਹੜੇ ਆਪਾਂ ਪੀਂਦੇ ਆ ਨਾ ਗਰਮੀਆਂ 'ਚ ਠੰਡੇ ਜੇ, ਤੇ ਆਹ ਮਿੱਤਰੋ ਮਸ਼ੀਨ ਜਿਹੜੀ ਉਹ ਤੁਸੀਂ ਲਾਲ ਜੀ ਦੇ ਦੇ ਐਂ ਗੱਠਾਂ ਬਣਾ ਦਿੰਦੀ ਹੈ। ਇਹ ਇਹ ਗੱਠ ਪੂਰੀ ਬਾਈ ਕੁਆਂਟਲ ਤੋਂ ਉੱਤੇ ਦੀ ਗੱਠ ਬਣਾਉਂਦੀ ਹੈ, ਇਹਨੂੰ ਪੂਰਾ ਕਰ ਦਿੰਦੀ ਹੈ ਪ੍ਰੈਸ। ਤੇ ਆਹ ਦੇਖੋ, ਜਿੰਨੇ ਵੇਖ ਲਓ ਦੂਰ ਦੂਰ ਤੱਕ ਪਲਾਸਟਿਕ ਖਿਲ ਰਿਹਾ ਪਿਆ। ਤੇ ਆਹ ਜਿਹੜੀਆਂ ਭੈਣਾਂ ਲੱਗੀਆਂ ਪਈਆਂ, ਬੋਤਲਾਂ ਅਲੱਗ ਕੱਢੀ ਜਾਂਦੀਆਂ ਤੇ ਪਲਾਸਟਿਕ ਦੂਜੇ ਪਾਸੇ ਹੋਰ ਸਿੱਟੀ ਜਾਂਦੀਆਂ। ਇਹ ਜਿਹੜਾ ਸਾਰਾ ਪਲਾਸਟਿਕ ਤੁਸੀਂ ਦੇਖੀ ਜਾਂਦੇ, ਇਹ ਇਹ ਮਸ਼ੀਨ 'ਚ ਪੈ ਜਾਣਾ ਤੇ ਐਂ ਗੱਠਾਂ ਬਣਾ ਦੇਣੀਆਂ ਇਹਨਾਂ ਨੇ, ਤੇ ਗੱਠਾਂ ਬਣਾ ਕੇ ਫਿਰ ਅੱਗੇ ਭੇਜ ਦਿੰਦੇ। ਹਾਂ ਬਈ, ਦੱਸੇਗਾ ਗੁਰਲਾਲ ਸਿੰਘ ਕੁਛ ਤੂੰ ਵੀ ਇਹਦੇ ਬਾਰੇ? ਲੈ ਵੀ ਬਾਈ ਗੁਰਲਾਲ ਨੇ ਦੱਸ ਕੇ ਦਿਖਾਤਾ, ਤੇ ਇਹ ਬਾਈ ਤੋਂ ਪੁੱਛਦੇ ਆ ਆਪਾਂ।
ਮਾਲ ਇੱਧਰ ਦੀ ਪਾਈਦਾ।
ਇੱਥੋਂ ਦੀ ਮਾਲ ਪਾ ਕੇ ਆਹ ਜਿਹੜਾ ਸਾਰਾ ਤੇ ਐਂ ਬਣਾ ਦਿੰਦਾ।
ਹਾਂ, ਇੱਧਰ ਦੀ ਗੱਠ ਬਣੀ।
ਆਹ ਲੈ ਵੇਖ ਲਓ ਮਿੱਤਰੋ, ਇਹਨੇ ਜਮਾਂ ਪ੍ਰੈਸ ਕੀਤਾ ਪਿਆ ਕੰਮ। ਇਹ ਗੱਠ ਕਿੰਨੇ weight ਹੋਊਗਾ ਇਹਦਾ?
ਇਹ ਵੀ ਡੇਢ ਕੁਇੰਟਲ।
ਡੇਢ ਕੁਇੰਟਲ ਦੀ। ਇਹ ਇਸ ਤਰ੍ਹਾਂ ਕਰ ਦਿੰਦੀ ਹੈ ਪ੍ਰੈਸ ਪੂਰੀ ਦੀ ਪੂਰੀ, ਤੇ ਬੋਤਲਾਂ ਇਹਦੇ ਚ ਪੂਰੀਆਂ ਪਈਆਂ ਹੁੰਦੀਆਂ ਤੇ ਗੱਠ ਬਣਾ ਦਿੰਦੀ ਹੈ। ਤੇ ਮਿੱਤਰੋ, ਹੋਰ ਵੀਡੀਓ ਵੇਖਣ ਲਈ ਫੋਲੋ ਜ਼ਰੂਰ ਕਰ ਲਿਓ, ਤੇ ਜੇ YouTube ਤੇ ਦੇਖੀ ਜਾਂਦੇ ਤੇ subscribe ਜ਼ਰੂਰ ਕਰ ਲਿਓ। ਲਓ ਵੀ ਮਿੱਤਰੋ, ਨਵੀਆਂ ਨਵੀਆਂ ਹੋਰ ਵੀ ਵੀਡੀਓ ਲੈ ਕੇ ਆਇਆ ਕਰਾਂਗੇ ਆਪਾਂ ਤੁਹਾਡੇ ਲਈ। ਖਿੱਚ ਕੇ ਰੱਖੋ ਕੰਮ ਨੂੰ।